A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਗਮੋਹਨ ਸਿੰਘ ਕੰਗ ਨੇ ਡਾਕਟਰ ਕਮਲ ਖੰਨਾ ਨੂੰ ਐਮਡੀ ਬਣਨ ਤੇ ਵਧਾਈ ਦਿੱਤੀ। ਬੱਸੀ ਪਠਾਣਾ ਦੇ ਅਰਦਾਸ ਮਲਟੀ ਸਪੈਸ਼ਲਿਸਟ ਹਸਪਤਾਲ ਵਿਖੇ ਐਮਡੀ ਦੇ ਤੌਰ ਤੇ ਡਾਕਟਰ ਕਮਲ ਖੰਨਾ ਨੂੰ ਵਿਸ਼ੇਸ਼ ਤੌਰ ਤੇ ਨਿਯੁਕਤ ਕੀਤਾ ਗਿਆ ਹੈ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਵੱਲੋਂ ਪਹੁੰਚ ਕੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ। ਉਹਨਾਂ ਕਿਹਾ ਕਿ ਜਿਸ ਤਰੀਕੇ ਨਾਲ ਲੋਕਾਂ ਦੀ ਸਮਾਜ ਸੇਵਾ ਲਈ ਇਹ ਹਸਪਤਾਲ ਬਣਾਇਆ ਗਿਆ ਹੈ, ਜੋ ਕਿ ਲੋਕਾਂ ਲਈ ਚੈਰਿਟੀ ਕਰ ਰਿਹਾ ਹੈ ਤੇ ਘੱਟ ਰੇਟਾਂ ਤੇ ਲੋਕਾਂ ਨੂੰ ਇਲਾਜ ਮੁਹੱਈਆ ਕਰਵਾ ਰਿਹਾ ਹੈ। ਉਹਨਾਂ ਕਿਹਾ ਕਿ ਜੋ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਹਨ, ਉਹ ਕੰਮ ਬਚਿੱਤਰ ਸਿੰਘ ਨਾਮਧਾਰੀ ਦਾ ਸਮੂਹ ਪਰਿਵਾਰ ਕਰਕੇ ਲੋਕਾਂ ਨੂੰ ਸੇਵਾਵਾਂ ਦੇ ਰਿਹਾ ਹੈ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਬੱਸੀ ਪਠਾਣਾ ਦੇ ਅਰਦਾਸ ਹਸਪੀਟਲ ਵਿਖੇ ਅੱਜ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਵੱਲੋਂ ਕੀਤਾ ਗਿਆ ਦੌਰਾ। ਅੱਜ ਬੱਸੀ ਪਠਾਣਾ ਦੇ ਮਲਟੀ ਸਪੈਸ਼ਲੀ ਹਸਪੀਟਲ, ਜੋ ਕਿ ਬਹੁਤ ਹੀ ਵਾਜਬ ਰੇਟਾਂ ਲਈ ਜਾਣਿਆ ਜਾਂਦਾ ਹੈ, ਅੱਜ ਇਸ ਹਸਪੀਟਲ ਵਿਖੇ ਜਗਮੋਹਨ ਸਿੰਘ ਕੰਗ, ਜੋ ਕਿ ਬਚਿੱਤਰ ਸਿੰਘ ਨਾਮਧਾਰੀ, ਉਹਨਾਂ ਵੱਲੋਂ ਇਹ ਹਸਪੀਟਲ ਲੋਕਾਂ ਦੀ ਸੇਵਾ ਲਈ ਖੋਲ੍ਹਿਆ ਗਿਆ ਹੈ। ਅੱਜ ਵਿਸ਼ੇਸ਼ ਤੌਰ ਤੇ ਇੱਥੇ ਜਗਮੋਹਨ ਸਿੰਘ ਕੰਗ, ਜੋ ਕਿ ਸਾਬਕਾ ਕੈਬਨਿਟ ਮੰਤਰੀ ਨੇ, ਔਰ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦੀ ਜਿਸ ਵਕਤ ਉਹ ਸਰਕਾਰ ਦੇ ਵਿੱਚ ਸੀ, ਉਹਨਾਂ ਵੱਲੋਂ ਹੀ ਬੱਸੀ ਪਠਾਣਾ ਨੂੰ ਸਬ ਡਿਵੀਜ਼ਨ ਦਾ ਦਰਜਾ ਦਵਾਇਆ ਗਿਆ। ਸੋ ਗੱਲ ਕਰਾਂਗੇ ਜਗਮੋਹਨ ਸਿੰਘ ਕੰਗ ਨਾਲ। ਅੱਜ ਤੁਸੀਂ ਬੱਸੀ ਪਠਾਣਾ ਦੇ ਮਲਟੀ ਸਪੈਸ਼ਲੀ ਹਸਪੀਟਲ ਵਿਖੇ ਆਏ ਹੋ। ਅੱਜ ਇੱਥੇ ਜੋ ਕਿ ਸਮਾਜ ਦੇ ਕੰਮ ਕਰ ਰਹੇ ਨੇ, ਇੱਥੇ ਹਸਪੀਟਲ ਦੇ ਵਿੱਚ ਬਹੁਤ ਹੀ ਵਾਜਬ ਰੇਟਾਂ ਤੇ ਲੋਕਾਂ ਦਾ ਇਲਾਜ ਹੋ ਰਿਹਾ ਹੈ, ਕੀ ਕਹੋਗੇ?
ਦੇਖੋ, ਇਸ ਹਸਪੀਟਲ ਬਾਰੇ ਮੈਨੂੰ ਡਾਕਟਰ ਕਮਲ ਖੰਨਾ ਜੀ ਮੇਰੇ ਨਾਲ ਖੜੇ, ਮੇਰੇ ਛੋਟੇ ਭਰਾ ਹੈ, ਪੰਜਾਹ ਸਾਲ ਤੋਂ ਸਾਡਾ ਨੇੜਤਾ ਪਰਿਵਾਰ, ਦੱਸਿਆ ਕਈ ਵਾਰ। ਤਾਂ ਬਚਿੱਤਰ ਸਿੰਘ ਜੀ ਨਾਮਧਾਰੀ ਨੂੰ ਇਲਾਕੇ 'ਚ ਕੌਣ ਨਹੀਂ ਜਾਣਦਾ? ਮੈਂ ਤਾਂ ਮਹਾਂਪੁਰਸ਼ ਕਹਾਂਗਾ, ਦਾਨੀ ਪੁਰਸ਼ ਕਹਾਂਗਾ। ਐਜੂਕੇਸ਼ਨ ਦਾ, ਹੈਲਥ ਦੇ ਦੋਨੋਂ ਵਿਸ਼ਿਆਂ ਉੱਤੇ ਬਹੁਤ ਭਾਰੀ ਯੋਗਦਾਨ ਪਾ ਰਹੇ ਹੈ ਸੂਬੇ ਵਿੱਚ, ਸਮਾਜ ਦੇ ਵਿੱਚ। ਬੱਸੀ ਪਠਾਣਾ ਮੇਰਾ ਜੱਦੀ ਇਲਾਕਾ ਹੈ, ਮੈਂ ਇੱਥੇ ਵਕਾਲਤ ਵੀ ਕਰਦਾ ਰਿਹਾ, ਨਾਲ ਸਾਡਾ ਪਿੰਡ ਹੈ ਸ਼ਹੀਦਗੜ੍ਹ। ਔਰ ਹਸਪੀਟਲ ਦੇਖ ਕੇ ਮੈਨੂੰ ਇੰਨੀ ਭਾਰੀ ਖੁਸ਼ੀ ਹੋਈ ਹੈ। ਮੈਂ ਸਾਰੇ ਇਲਾਕੇ ਵੱਲੋਂ ਧੰਨਵਾਦੀ ਹਾਂ ਸਾਹਿਬ ਬਚਿੱਤਰ ਸਿੰਘ ਨਾਮਧਾਰੀ ਦਾ, ਸਾਰੇ ਪਰਿਵਾਰ ਦਾ, ਸਾਰੀ ਸੰਸਥਾ ਦਾ। ਉਹਨਾਂ ਦੀ ਸੱਚੀ ਸੁੱਚੀ ਸੋਚ ਨੇ, ਤਜਰਬੇ ਨੇ ਇੱਕ ਬਹੁਤ ਸ਼ਾਨਦਾਰ ਸਮਾਜ ਸੇਵੀ, ਸੱਚੇ ਪੱਕੇ ਇਮਾਨਦਾਰ ਆਦਮੀ ਨੂੰ ਅੱਗ- ਅੱਗੇ ਲਾਇਆ, ਡਾਕਟਰ ਕਮਲ ਖੰਨਾ ਨੂੰ ਐਜ਼ ਐਮਡੀ ਲਗਾਇਆ ਹੈ ਇਸ ਸੰਸਥਾ ਦਾ।
ਬਹੁਤ ਅੱਛਾ ਮੈਂ ਸਮਝਦਾ ਉਹਨਾਂ ਨੇ ਯਤਨ ਕੀਤਾ ਹੈ, ਕੰਮ ਕੀਤਾ ਹੈ, ਕਿਉਂਕਿ ਡਾਕਟਰ ਸਾਹਿਬ ਜਾਣੇ ਜਾਂਦੇ ਨੇ, ਹਰਮਨ ਪਿਆਰੇ ਨੇ, ਇੱਥੇ ਪ੍ਰਧਾਨ ਲਾਇਨਸ ਕਲੱਬ ਦੇ ਰਹੇ, ਸਾਰੇ ਪਾਸੇ ਇਹਨਾਂ ਦੀ ਛਵੀ ਬੜੀ ਅੱਛੀ ਹੈ। ਸੋ ਮੈਂ ਵਧਾਈ ਦਿੰਦਾ ਸਾਰੀ ਸੰਸਥਾ ਨੂੰ, ਡਾਕਟਰ ਸਾਹਿਬਾਨ ਨੂੰ, ਸਾਰੇ ਮੁਲਾਜ਼ਮਾਂ ਨੂੰ, ਇੱਥੇ ਦਿਆਂ ਨੂੰ। ਅਰਦਾਸ ਕਰਦਾ ਕਿ ਇਹ ਜੋ ਸੰਸਥਾ ਹੈ ਸਿਹਤ ਵਜੋਂ ਖੋਲ੍ਹੀ ਗਈ ਹੈ ਚੈਰੀਟੇਬਲ ਟਰਸਟ, ਮੈਂ ਕਹਾਂਗਾ ਚੈਰੀਟੇਬਲ ਬੇਸ ਤੇ ਰੱਖ ਕੇ, ਬੜਾ ਭਾਰੀ ਯੋਗਦਾਨ ਪਾਏਗੀ ਗਰੀਬ ਗੁਰਬੇ ਵਾਸਤੇ ਸਮਾਜ ਵਿੱਚ, ਬਸੀ ਵਿੱਚ। ਐਸੀਆਂ ਸੰਸਥਾਵਾਂ ਸਾਡੇ ਸਮਾਜ ਨੂੰ ਜੋ ਬੰਦੇ ਅਫੋਰਡ ਕਰ ਸਕਦੇ ਨੇ ਖੋਲ੍ਹਣੀਆਂ ਚਾਹੀਦੀਆਂ ਹਰ ਜਗ੍ਹਾ ਤੇ, ਤਾਂ ਕਿ ਮਹਿੰਗਾਈ ਬੜੀ, ਆਬਾਦੀ ਬੜੀ ਵੱਧ ਰਹੀ ਹੈ। ਪ੍ਰਾਈਵੇਟ ਹਸਪਤਾਲਾਂ 'ਚ ਬਹੁਤ ਮਹਿੰਗਾ ਇਲਾਜ ਹੋ ਗਿਆ, ਉੱਥੇ ਬਹੁਤ ਜ਼ਿਆਦਾ ਲੁੱਟਮਾਰ ਹੋ ਰਹੀ ਹੈ। ਸਰਕਾਰੀ ਹਸਪਤਾਲ ਇੰਨੇ ਨਹੀਂ ਸਹੂਲਤ ਦੇ ਸਕਦੇ, ਪਰ ਇਹ ਬੜਾ ਭਾਰੀ ਵੱਡਾ ਯੋਗਦਾਨ ਹੈ ਸਿਹਤ ਕੇਂਦਰ ਵਿੱਚ। ਮੈਂ ਵਧਾਈ ਦਿੰਦਾ ਸਾਰੀ ਸੰਸਥਾ ਨੂੰ, ਸਭ ਚਿੱਤਰ ਨਾਮਧਾਰੀ।
ਸੋ ਗੱਲ ਕਰਾਂਗੇ ਡਾਕਟਰ ਕਮਲ ਖੰਨਾ, ਜੋ ਕਿ ਇੱਥੋਂ ਐਮਡੀ ਨੇ ਇੱਥੇ। ਸੋ ਗੱਲ ਕਰਾਂਗੇ, ਕਈ ਲੋਕਾਂ ਨੂੰ ਹਜੇ ਵੈਸੇ ਤਾਂ ਸ਼ਹਿਰ ਦੇ ਵਿੱਚ ਜਾਣਕਾਰੀ ਹੈ, ਪਰ ਜਿਨ੍ਹਾਂ ਲੋਕਾਂ ਤੱਕ ਜਾਣਕਾਰੀ ਨਹੀਂ ਪਹੁੰਚ ਰਹੀ ਉਹਨਾਂ ਨੂੰ ਵੀ ਜਾਣਕਾਰੀ ਸਾਂਝੀ ਕਰਾਵਾਂਗੇ ਕਿ ਡਾਕਟਰ ਸਾਹਿਬ, ਇੱਥੇ ਜੋ ਡਾਕਟਰ ਨੇ, ਕਿਹੜੇ-ਕਿਹੜੇ ਸਪੈਸ਼ਲ ਡਾਕਟਰ ਇੱਥੇ ਔਨ ਡਿਊਟੀ ਹੁੰਦੇ ਨੇ ਤੇ ਇਹ ਹਸਪੀਟਲ ਕਿੰਨੇ ਤੋਂ ਕਿੰਨੇ ਵਜੇ ਤੱਕ ਰੂਟੀਨ ਦੇ ਵਿੱਚ ਖੁੱਲ੍ਹਦਾ?
ਅਸੀਂ ਇੱਥੇ ਸਾਡੇ ਮਾਨਯੋਗ ਸਰਦਾਰ ਬਚਿੱਤਰ ਸਿੰਘ ਜੀ ਦੀ ਸਹਿਯੋਗ ਨਾਲ, ਸਰਦਾਰ ਪ੍ਰੀਤਮ ਸਿੰਘ ਜੀ ਚੰਡੀਗੜ੍ਹ ਤੋਂ, ਹਰਸ਼ਵੀਰ ਸਿੰਘ ਸਾਡੇ ਬਹੁਤ ਹੀ ਮਾਨਯੋਗ ਸਾਡੇ ਇੱਥੇ ਦੇ ਮੈਂਬਰ ਹੈ ਔਰ ਉਹਨਾਂ ਦੇ ਬੇਟੇ ਈਸ਼ਰ ਜੀ ਵੀ ਬਹੁਤ ਬੜਾ ਯੋਗਦਾਨ ਦਿੰਦੇ ਆ ਔਰ ਮੈਂ ਵੀ ਉਸ ਟੀਮ ਦੇ ਨਾਲ ਜੁੜਿਆ ਹੋਇਆ। ਸਾਰੇ ਅਸੀਂ ਇਕੱਠੇ ਇੱਕ ਟੀਮ ਵਰਕ ਕਰਦੇ ਹਾਂ। ਬੀਇੰਗ ਏ ਮੈਨੇਜਿੰਗ ਆਫ ਡਾਇਰੈਕਟਰ, ਇਸ ਐਮਡੀ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਅਸੀਂ ਪੰਦਰਾਂ ਸੋਲਾਂ ਅਗਸਤ ਨੂੰ ਕੰਗ ਸਾਹਿਬ ਇਹ ਕੰਮ ਸ਼ੁਰੂ ਕਰਿਆ ਸੀ ਔਰ ਉਹਨਾਂ ਦੀ ਰਹਿਨਮਾਈ 'ਚ ਫਿਰ ਸਾਨੂੰ ਇਹ ਉਰੇ ਡਾਕਟਰਸ ਦਾ ਕਰਿਆ, ਅਸੀਂ ਡੈਂਟਲ ਵਿੰਗ ਸ਼ੁਰੂ ਕਰਿਆ, ਇੱਥੇ ਐਮਰਜੈਂਸੀ ਸ਼ੁਰੂ ਕਰੀ, ਕੈਮਿਸਟ ਸ਼ਾਪ ਖੋਲ੍ਹੀ। ਉਸ ਤੋਂ ਬਾਅਦ ਆਜੋ ਕੰਗ ਸਾਹਿਬ, ਉਸ ਤੋਂ ਬਾਅਦ ਅਸੀਂ ਇੱਥੋਂ ਫਿਜ਼ੀਓਥੈਰੇਪੀ ਦਾ ਕਰਿਆ, ਆਈ ਸਪੈਸ਼ਲਿਸਟ ਲਿਆਂਦੇ ਔਰ ਸਾਡੇ ਕੋਲ ਉਰੇ ਗਾਇਨੀ ਦਾ ਵੀ ਅਰੇਂਜਮੈਂਟ ਹੋ ਚੁੱਕਿਆ ਹੈ। ਹੁਣ ਅਸੀਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਕੋਲ ਆਈ ਆਪਰੇਸ਼ਨ ਕੈਂਪ ਦਾ ਅਸੀਂ ਓਟੀ ਬਣਾ ਲਿਆ ਔਰ ਬੜੀ ਜਲਦੀ ਦਸ ਵੀਹ ਦਿਨ 'ਚੋਂ ਓਟੀ ਸ਼ੁਰੂ ਹੋ ਜਾਣਾ ਹੈ। ਐਕਸਰੇ ਪਲਾਂਟ ਵੀ ਸਾਡਾ ਦੋ ਤਿੰਨ ਦਿਨ ਤੋਂ ਇੰਸਟਾਲ ਹੋ ਗਿਆ। ਲੋਕਾਂ ਦੀ ਸੇਵਾ ਲਈ ਅਸੀਂ ਬੜੇ ਗਰਵ ਨਾਲ ਕਹਿ ਸਕਦੇ ਹਾਂ ਕਿ ਜਿਹੜਾ ਇਹ ਹਸਪੀਟਲ ਹੈ, ਅਸੀਂ ਇਸ ਸੋਚ ਨਾਲ ਬਣਾਇਆ, ਇਸ ਸੋਚ ਨਾਲ ਸਾਡੀ ਸਾਰਿਆਂ ਦਾ ਇੱਕ ਪੈਚਅਪ ਹੋਇਆ। ਮੇਰਾ ਖਾਸ ਕਰਕੇ ਉਹਨਾਂ ਨੇ ਇੱਕ ਬਹੁਤ ਬੜਾ ਮੈਨੂੰ ਮਾਣ ਦਿੱਤਾ ਔਰ ਹਰ ਤਰ੍ਹਾਂ ਨਾਲ ਮੈਂ ਵੀ ਉਹਨਾਂ ਨੂੰ ਸਹਿਯੋਗ ਤਨੋਂ ਮਨੋਂ ਧਨੋਂ ਦੇਣ ਦਾ ਪੂਰਾ ਸਹਿਯੋਗ ਦਿੱਤਾ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਗਹਿਣੇ ਦੇ ਤੌਰ ਤੇ ਅਸੀਂ ਕੰਗ ਸਾਹਿਬ ਇਸ ਹਸਪੀਟਲ ਨੂੰ ਬਣਾਵਾਂਗੇ। ਅਸੀਂ ਉਹ ਲੋਕਾਂ ਦੀ ਸੇਵਾ ਕਰ ਰਹੇ ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ।
ਅਸੀਂ ਉਹਨਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਜਿਨ੍ਹਾਂ ਨੂੰ ਬਾਹਰ ਜਾ ਕੇ ਬੜੇ ਬੜੇ ਮਹਿੰਗੇ ਆਪਰੇਸ਼ਨ ਕਰਾ ਰਹੇ ਹੈ। ਇੱਥੇ ਬਹੁਤ ਘੱਟ ਪੈਸਿਆਂ 'ਚ ਅਸੀਂ ਉਸ ਦਾ ਆਪਰੇਸ਼ਨ ਕਰਾਂਗੇ ਔਰ ਉਹ ਕਰ ਰਹੇ ਹਾਂ। ਬਾਕੀ ਸਮਾਂ ਬਤਾਏਗਾ ਜਿਸ ਤਰ੍ਹਾਂ ਦਾ ਸਾਡਾ ਚੱਲਦਾ ਰਿਹਾ। ਸਾਡਾ ਰੋਜ਼ ਇਸੀ ਪਾਸੇ ਚੱਲਦਾ। ਇੱਥੇ ਲੰਗਰ ਦੀ ਸੇਵਾ ਕੰਗ ਸਾਹਿਬ ਸਾਡੀ, ਚਾਹੇ ਕੋਈ ਪੇਸ਼ੈਂਟ ਹੈ, ਚਾਹੇ ਕੋਈ ਉਹਨਾਂ ਦਾ ਅਟੈਂਡੈਂਟ ਹੈ, ਚਾਹੇ ਕੋਈ ਸਕੂਟਰ ਰਿਕਸ਼ਾ ਵਾਲਾ ਹੈ, ਚਾਹੇ ਕੋਈ ਟੈਕਸੀ ਵਾਲਾ ਹੈ, ਉਹਨਾਂ ਨੂੰ ਅਸੀਂ ਰੋਜ਼ ਲੰਗਰ ਦੀ ਸੇਵਾ। ਇਹ ਇੱਕ ਬਚਿੱਤਰ ਸਿੰਘ ਜੀ ਦਾ ਬਹੁਤ ਹੀ ਬੜਾ ਹੈ। ਸਾਡੇ ਨਾਲ ਉਰੇ ਦੇ ਕਨਵੀਨਰ, ਇੱਥੇ ਦੇ ਆਰਗੇਨਾਈਜ਼ਰ ਅਜੇ ਮਲਹੋਤਰਾ ਜੀ ਦਿਨ ਰਾਤ ਲੱਗੇ ਹੋਏ ਹੈ। ਅਸੀਂ ਬਹੁਤ ਜ਼ੋਰਦਾਰ ਨਾਲ ਉਰੇ ਕੰਮ ਕਰ ਰਹੇ ਹਾਂ। ਪ੍ਰੈਸ ਦੇ ਵੀ ਪਿੱਲਰ ਹੈ ਔਰ ਸਾਡਾ ਜਿਹੜਾ ਉਰੇ ਦਾ ਸਟਾਫ ਹੈ, ਇੱਥੋਂ ਦੀ ਸਾਰੇ ਸਟਾਫ ਚ ਰਿੰਪਲ ਜੀ, ਈਸ਼ਰ ਜੀ, ਸਾਡੇ ਸਾਰੇ ਸਟਾਫ ਮੈਂਬਰਸ, ਪੀਆਰਓ ਸਾਹਿਬ, ਬਹੁਤ ਅਸੀਂ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਔਰ ਪੂਰਾ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਇਲਾਕੇ 'ਚ ਇੱਕ ਮਿਸਾਲ ਬਣਾ ਕੇ ਦਿਖਾਵਾਂਗੇ, ਮਿਸਾਲ, ਕਿਉਂਕਿ ਕੰਗ ਸਾਹਿਬ ਦੇ ਵੀ ਉਹਦੇ ਚਰਨ ਪਏ ਹੈ। ਇਹਨਾਂ ਦੀ ਜਿਹੜੀ ਸੋਚ ਹੈ, ਉਸ ਨੂੰ ਅਸੀਂ ਬਹੁਤ ਅੱਛੀ ਤਰ੍ਹਾਂ ਨਿਭਾਵਾਂਗੇ।
ਡਾਕਟਰ ਸਾਹਿਬ, ਜਿਹੜੀ ਮੈਡੀਸਨ ਵਗੈਰਾ ਤੁਸੀਂ ਇੱਥੋਂ ਦਿੰਦੇ ਹੋ, ਉਹ ਵੀ ਕੋਈ ਮਾਰਕੀਟ ਨਾਲੋਂ ਸਸਤੀ ਹੈ ਜਿਹੜੀ ਇੱਥੋਂ ਡਾਕਟਰ ਲਿਖ ਕੇ ਦਿੰਦੇ ਆ?
ਤੁਸੀਂ ਬਹੁਤ ਵਧੀਆ ਕੁਐਸਚਨ ਕਰਿਆ। ਪਿੱਛੇ ਤਾਂਗੜੀ ਸਾਹਿਬ ਸਾਡੇ ਇੱਕ ਦਿਨ ਉਰੇ ਆਉਣ ਦਾ ਮੌਕਾ ਮਿਲਿਆ, ਸਤਪਾਲ ਜੀ ਨੂੰ ਵੀ ਮਿਲਿਆ। ਜਿਹੜੀ ਸਰ ਉਰੇ ਅਸੀਂ ਮੈਡੀਸਨ ਦਿੰਦੇ ਆ, ਜਿਹੜੀ ਲਿਖ ਕੇ ਸਾਡੇ ਡਾਕਟਰਸ ਦਿੰਦੇ ਆ, ਜੋ ਕੁਝ ਵੀ ਅਸੀਂ ਕਈਆਂ ਨੂੰ ਪੰਜਾਹ ਪਰਸੈਂਟ ਤੱਕ ਵੀ ਦਿੰਦੇ ਆ, ਕਈਆਂ ਨੂੰ ਅਸੀਂ ਵੀਹ ਪਰਸੈਂਟ ਦਿੰਦੇ ਆ, ਜਦ ਕਿ ਬਾਜ਼ਾਰ ਦੇ ਵਿੱਚ ਮਾ ਚਾਹੇ ਕੋਈ ਘੱਟ ਦਿੰਦਾ, ਵੱਧ ਦਿੰਦਾ। ਅਸੀਂ ਕਿਉਂਕਿ ਇੱਕ ਚੈਰਿਟੀ ਦੇ ਤੌਰ ਤੇ, ਔਰ ਕਈ ਲੋਕਾਂ ਨੂੰ, ਰਾਜ ਕਮਲ ਜੀ, ਬੜੀ ਖੁਸ਼ੀ ਹੋਏਗੀ ਕੰਗ ਸਾਹਿਬ, ਕਿ ਕਈ ਲੋਕਾਂ ਨੂੰ ਅਸੀਂ ਟੋਟਲੀ ਫ੍ਰੀ ਦਿੰਦੇ ਆ। ਪਿੱਛੇ ਅਸੀਂ ਇੱਕ ਤਿੰਨ ਦਿਨ ਦਾ ਕੈਂਪ ਲਾਇਆ, ਸਾਡੇ ਕੋਲ ਸਾਢੇ ਚਾਰ ਸੌ ਦੇ ਕਰੀਬ ਪੇਸ਼ੈਂਟ ਆਏ, ਜਿਨ੍ਹਾਂ ਨੂੰ ਅਸੀਂ ਪੰਦਰਾਂ ਔਰ ਵੀਹ ਹਜ਼ਾਰ ਦੇ ਕਰੀਬ ਮੈਡੀਸਨ ਫ੍ਰੀ ਵੰਡੀ ਔਰ ਉਸ ਤੋਂ ਇਲਾਵਾ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਉਰੇ ਸਹੂਲਤਾਂ ਦਿੱਤੀਆਂ। ਫਿਰ ਅਸੀਂ ਦਸ ਆਪਰੇਸ਼ਨ ਕੈਂਪ ਕੱਢੇ, ਆਪਰੇਸ਼ਨ ਪੇਸ਼ੈਂਟ ਕੱਢੇ ਜੀ, ਜਿਹੜੇ ਕੇਸ ਤੇ ਆਈ ਦੇ, ਉਹ ਅਸੀਂ ਇੱਥੇ ਅਜੇ ਗੁਲਾਟੀ ਜੀ ਹੈ ਸਾਡੇ ਆਈ ਸਪੈਸ਼ਲਿਸਟ ਫਤਿਹਗੜ੍ਹ।